ਅਕਸਰੀ ਸੁਣਨ ਚ ਮਿਲਦਾ ਹੈ ਕਿ ਕੁੱਤੇ ਬੜੇ ਵਫਾਦਾਰ ਹੁੰਦੇ ਨੇ ਤੇ ਦੂਜੇ ਪਾਸੇ ਅੰਮ੍ਰਿਤਸਰ ਨਗਰ ਨਿਗਮ ਚੋਣਾ ਦੀ ਉਮੀਦਵਾਰ ਲਈ ਇੱਕ ਮਹਿਲਾ ਆਪਣੇ ਕੁੱਤੇ ਦੇ ਨੋਮੀਨੇਸ਼ਨ ਫਾਈਲ ਕਰਨ ਪਹੁੰਚੀ ਮਹਿਲਾ ਦਾ ਕਹਿਣਾ ਹੈ ਕਿ ਉਹ ਆਪਣੇ ਵਾਰਡ ਦੇ ਵਿੱਚੋਂ ਆਪਣੇ ਕੁੱਤੇ ਨੂੰ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਮੈਦਾਨ ਵਿੱਚ ਉਤਾਰਨਾ ਚਾਹੁੰਦੀ ਹੈ ਇਸ ਦੌਰਾਨ ਗੱਲਬਾਤ ਕਰਦਿਆਂ ਮਹਿਕ ਰਾਜਪੂਤ ਨੇ ਦੱਸਿਆ ਕਿ ਉਹ 20 ਸਾਲਾਂ ਤੋਂ ਕਾਂਗਰਸ ਪਾਰਟੀ ਦੀ ਵਰਕਰ ਹੈ ਤੇ 20 ਸਾਲਾਂ ਤੋਂ ਕਾਂਗਰਸ ਪਾਰਟੀ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੀ ਹੈ ਇਸ ਵਾਰ ਕਾਂਗਰਸ ਨੇ ਉਹਨਾਂ ਨੂੰ ਇਲਾਕੇ ਵਿੱਚ ਚੋਣਾ ਲੜਨ ਦਾ ਮੌਕਾ ਨਹੀਂ ਦਿੱਤਾ ਤੇ ਸوارੂ ਨਰਾਜ਼ਗੀ ਦੇ ਵਿੱਚ ਆ ਕੇ ਆਪਣੇ ਵਫਾਦਾਰ ਕੁੱਤੇ ਨੂੰ ਚੋਣ ਮੈਦਾਨ ਵਿੱਚ ਉਤਾਰਨਾ ਚਾਹੁੰਦੀ ਹੈ ਮੈਂ ਆਜ਼ਾਦ ਕਰਨੀ ਹੈ ਪਹਿਲਾਂ ਤਾਂ ਕਾਂਗਰਸ ਪਾਰਟੀ ਤੁਸੀਂ ਬੋਰਡ 38 ਆ ਜੀ ਬੇਹਨ ਆਜ਼ਾਦ ਕੇ ਨਾਮ ਤੇ ਮੇਰਾ ਨਾਮ ਤਾਂ ਮਹਿਕਲਾਸ ਬੁੱਧਾ ਬਟ ਮੈਂ ਆਪਣੇ ਜਿਮੀ ਦੇ ਵਾਸਤੇ ਆਈ ਸੀ ਜੀ ਪਰ ਜ਼ਮੀਨ ਉਹ ਜਿਹੜਾ ਵਾ ਉਹ ਕੋਈ ਵੀ ਰეკਮੈਂਡ ਨਹੀਂ ਕਰਦਾ ਪਿਆ ਵਾ ਕਹਿੰਦੇ ਅਕੋਰਡਿੰਗ ਟੂ ਲਾਅ ਇਹ ਜਿਹੜੀ ਇਲੈਕਸ਼ਨ ਨਹੀਂ ਲੜ ਸਕਦੀ ਹੈ ਜੀ ਆ ਵੇ ਇਸ ਕਰਕੇ ਜੇ ਇਹਦੀ ਜਗਾ ਤੇ ਮੈਂ ਹੀ ਆਜ਼ਾਦ ਜਿਹੜੀ ਉਪਰ ਕੈਂਡੀਟ ਹਾਂ ਫੀਲ ਹੁੰਦੀ ਆ ਤੁਸੀ ਜਿਹੜਾ ਨਾਮ ਤੇ ਸੋਚਿਆ ਇਹੀ ਆ ਕਿ ਇਮਾਨਦਾਰੀ ਤੇ ਪਪਾਦਾਰੀ ਜੋ ਇੱਕ ਇਨਸਾਨ ਚ ਨਹੀਂ ਹੈ ਗਿਆ ਇਹਨਾਂ ਚ ਹੈ ਗਿਆ ਜੀ ਠੀਕ ਹੈ ਨਾ ਇਹੀ ਸੋਚ ਕੇ ਨਾਲ ਲਾ ਕੇ ਚੱਲਦੇ ਹਾਂ ਕਿਹੜੇ ਇਲਾਕੇ ਤੋਂ ਸਾਊਥ ਕੌਨਸਟਿਟੈਂਸੀ 38 ਨੰਬਰ ਵੋਟ ਜੀ ਜੇ ਕੀ ਕੀ ਕੰਮ ਤੁਸੀਂ ਪੁੱਛੀਏ ਜਿਹੜੇ ਇਲਾਕੇ ਤੋਂ ਬਾਰੇ ਦੱਸੋ ਇਲਾਕੇ ਦੇ ਕੰਮ ਦੇਖੋ ਜਿਹੜੀ ਜਿਹੜੀ ਜ਼ਰੂਰਤਾਂ ਲੋਕਾਂ ਦੀ ਪੂਰੀ ਹੋਣ ਵਾਲੀ ਉਹ ਹੀ ਹੋਣਗੇ ਜੀ ਠੀਕ ਹੈ ਨਾ ਕੰਮ ਤੇ ਹੋਣਦੇ ਆ ਲਾਈਟ ਦੇ ਹੋਗੇ ਗਲੀਆਂ ਦੇ ਹੋਗੇ ਹੈਨਾ ਸਵੀਟ ਸਾਈਡ ਦੇ ਹੋਗੇ ਐਸਾਰੇ ਕੰਮ ਹੋਣਗੇ ਹੋਰ ਜਿਹੜੇ ਵੀ ਮੈਂ ਤਾਂ ਦੱਸ ਤੁਹਾਨੂੰ 20 ਸਾਲ ਹੋ ਗਏ ਜੀ ਜਸਰੀ ਨਾ ਬਹੁਤ ਅੰਦਾਜ਼ਾ ਹੈ ਬਹੁਤ ਐਫਰਟ ਲਾਈ ਨੇ ਮੈਂ ਤਾਂ ਦੱਸ ਰਹੀ ਹਾਂ ਕਿ ਮੈਂ ਰਾਤੀ 3 ਵਜੇ ਤੁਹਾਨੂੰ ਪਤਾ ਕਿੰਨਾ ਸੂਨਸਾਰ ਏਰੀਆ ਲਾਈਟ ਖਰਾਬ ਹੋ ਜੇ ਤੇ ਕੋਈ ਬੰਦਾ ਬਾਹਰ ਨਹੀਂ ਨਿਕਲਦਾ ਮੈਂ 3 ਵਜੇ ਲਾਈਟ ਮੈਂ ਮੁਦਲਾ ਕੇ ਖੁਦ ਬੋਲਸੋਲ ਜਾ ਕੇ ਮੇਰੇ ਕੋਲ ਵੀ ਵੀਡੀਓਜ਼ ਆ ਗਿਆ ਲੈ ਫੋਟੋ ਬਚੇ ਤੇ ਮੈਂ ਖੁਦ ਜਾ ਕੇ ਕੰਮ ਕਰਵਾਂਦੀ ਰਹੀ ਹਾਂ ਜਿਹੜਾ ਇਹ ਝਗੜੇ ਹੋ ਜਾਂਨ ਸੋ ਪਿੱਛੇ ਹੋ ਜਾਏ ਕੁਝ ਹੋ ਜਾਏ ਮੈਂ ਆਪ ਲਈ ਫਾਇਦਾ ਹੋਣ ਭਾਵੇਂ ਕੁਝ ਹੋਏ ਮੈਂ ਸਾਰਾ ਕੁਝ ਕਰਦੀ ਹਾਂ ਕੋਈ ਨਹੀਂ ਨਿਕਲਦਾ ਅੱਜ ਦਾ ਮੇਰੇ ਘਰ ਆਇਆ ਤੁਹਾਨੂੰ ਦੱਸਣ ਲਾਸਟ ਇਲੈਕਸ਼ਨਸ ਵੀ ਆਏ ਨਹੀਂ ਅਮਰੀਕਾ ਕਹਿੰਦਾ ਮੈਨੂੰ ਬਾਰ-ਬਾਰ ਇੱਕੋ ਗੱਲ ਕਹਿੰਦੇ ਕੰਮ ਕਰਕੇ ਤੁਸੀਂ ਜਦੋਂ ਪਾਰਟੀ ਆਪਣੀ ਬਗਾਨੀ ਪਾਰਟੀ ਤੋਂ ਤੁਸੀਂ ਕट्टर ਕਾਂਗਰਸੀ ਤੇ ਹੈ ਨਹੀਂਓ ਐਹੀ ਕट्टर ਕਾਂਗਰਸੀਆਂ ਸਾਡਾ ਕੋਈ ਕट्टर ਕਾਂਗਰਸੀ ਐਮਐਲਏ ਹੁੰਦਾ ਤੇ ਮੈਨੂੰ ਅੱਜ ਇੱਥੇ ਖੜੇ ਨਹੀਂ ਸੀ ਹੋਣਾ ਪੈਣਾ ਠੀਕ ਹੈ ਇੱਕ ਕਾਂਗਰਸੀ ਕਾਂਗਰਸ ਦੇ ਦਰਦ ਨੂੰ ਜਾਣਦਾ ਵਾ ਠੀਕ ਹੈ ਨਾ ਬਲਾਰਿਆ ਸਾਹਿਬ ਜਦੋਂ ਆਏ ਸੀ ਐਸੀ ਐਸੀ ਤਨੀ ਮੇਰ ਵਾਲੇ ਆ ਸੀਗਾ ਐਹੀ ਤਾਂ ਬੜੇ ਉਦੋਂ ਵੀ ਮੇਰੀਆਂ ਜਾ ਕੇ ਸਾਰਾ ਰਿਪੋਰਟ ਚੈੱਕ ਕਰੋ ਪਹਿਲ ਦੇ ਆਧਾਰ ਤੇ ਜਾ ਕੇ ਮੈਂ ਖੜੀ ਸੀ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੇ 50 ਨਹੀਂ ਮਿਸਿਸ ਨਾਲ ਇਹਨਾਂ ਦੇ ਪਾਇਸ ਦੇ ਨਾਲ 5-5000 ਬੰਦੇ ਚ ਮ ਇਹਨਾਂ ਨੂੰ ਮੈਂ ਬੜੀ ਖੋਚੀ ਕਿ ਇਹ ਕਬੜਾ ਤਾਕੜਾ ਐਮਐਲਏ ਸਾਡੀ ਰਿਪੋਰਟ ਚ ਹੈ ਨਾ ਇਥੇ ਕੌਂਸਲਟੀ ਆਂਦੇ ਪਏ ਆ ਪਰ ਇਹਨਾਂ ਨੇ ਕਿਹੇ ਚੀਜ਼ ਦਾ ਇਜਤਿਮਾਨ ਰੱਖਿਆ ਨਹੀਂ ਉਹ ਹੋਰ ਕਿੰਝ ਕਰੇ ਕੋਲ ਪਰਮਿੰਦਰ ਸਿੰਘ ਕੋਈ ਆ ਗਿਆ ਨਹੀਂ ਕੋਈ ਨਹੀਂ ਗਿਆ ਰਹਿੰਦੇ ਉੱਥੇ ਕਿਦੇ ਨੇ ਤਾਂ ਵਿਕਾਟਵਾਲ ਪਰ ਇਸ ਕਿਸੇ ਐਕਟੀਵਿਟੀ ਕਿਸ ਸਰਵਰ ਵਿੱਚ ਚੱਪਾ ਲੇ ਉਹ ਦੇਖਣਾ ਹੈ ਕੀ ਕਾਰਨ ਸੋਨੇ ਕਾਲੂ ਤੋਂ ਨਹੀਂ ਮਿਲੇ ਅਟੇ ਸੌਂਗ ਇੰਟਰਨੈਟ ਤੋਂ ਨਹੀਂ ਮਿਲੇ ਅਨਨੋਨ ਬਦਲੇ ਕਾਲੂ ਕਾਰਨ ਮੈਨੂੰ ਦੇਖੋ ਨਜ਼ਰ ਆਉਂਦਾ ਕਿ ਮੈਂ ਪੈਸੇ ਨਹੀਂ ਭਰ ਸਕੀ

ਮੈਂ ਨਾ ਤੇ ਆਪਕੇ ਕੋਈ ਆਪਸ਼ਨ ਦੇ ਪਹਿਲਾਂ ਵੀ ਚੈਲ ਕੀਤੀ ਕਿ ਮੈਂ ਲੜਾਂਗੀ ਪਰ ਜਾ ਇੰਡੀਪੈਂਡੈਂਟ ਲੜੂ ਮੈਂ ਤੁਸੀਂ ਕਿਉਂ ਲੈ ਕੇ ਆਏ ਲੋਕ ਠੀਕ ਤਾਂ ਮੈਂ ਲੈ ਗਈ ਸੀ ਕਿ ਸ਼ਾਇਦ ਕੋਈ ਨਾ ਕੋਈ ਐਹੋ ਜਿਹਾ ਕੋਨਸਟੈਂਸ ਬਣ ਜੇ ਕਿ ਇੱਕ ਲੋਕਾਂ ਦੇ ਦੇਰ ਜੀ ਆ ਜੇ ਜੀ ਹਾਂ ਇੱਕ ਵਫਾਦਾਰੀ ਜਿਹੜੀ ਹੈ ਇਹ ਕਿਹਾ ਕਿ ਮੈਂ ਖੜੀ ਹੋਰ ਵੀ ਬੜੀਆਂ ਪਾਰਟੀਆਂ ਦੇ ਖੜੇ ਹੋਣਗੇ ਜਿਨ੍ਹਾਂ ਦਾ ਟਕਾ ਹੈ ਮੈਂ ਕੱਲੀ ਨਹੀਂ ਹਾਂ ਬੜਿਆਂ ਦੇ ਨਾਲ ਹੋਇਆ ਵਾ ਕਿਆ ਕੋਸ਼ਿਸ਼ ਕੀਤਾ ਕੁਝ ਨਿਕਲਿਆ ਬੱਚ ਕੋਸ਼ਿਸ਼ ਠੀਕ ਹੈ ਨਾ ਇਹ ਉਹ ਏਜੰਡਾ ਬਣ ਗਿਆ ਹਰ ਪਾਰਟੀ ਦਾ ਕਿ ਕੋਈ ਨਹੀਂ ਲੈਂ ਚਲਾ ਲੋ ਆਨ ਦਾ ਟਾਈਮ ਵੇਖਾਂਗੇ ਕੀ ਹੁੰਦਾ ਤੇ ਕੀ ਨਹੀਂ ਹੁੰਦਾ